ਕਿ ਜਿਹੜੀ ਇਹ ਚੋਣ ਹੈ, ਇਸ ਚੋਣ ਦੇ ਵਿੱਚ ਸੱਚ ਔਰ ਝੂਠ ਦੀ ਜਿਹੜੀ ਲੜਾਈ ਹੈ, ਉਹਦਾ ਫੈਸਲਾ ਹੈ। ਇਹ ਕੋਈ ਪਾਰਟੀ ਦੀ ਵੋਟ ਨਹੀਂ ਲੋਕ ਸਮਝ ਕੇ ਪਾਣ। ਲੋਕ ਅੱਜ ਅਠਾਈ ਮਹੀਨਿਆਂ ਦਾ ਝੂਠ ਔਰ ਦਸ ਸਾਲ ਦੀ ਜਿਹੜੀ ਸੱਚਾਈ ਦੇਸ਼ ਦੇ ਪ੍ਰਧਾਨ ਮੰਤਰੀ ਦੀ ਹੈ, ਮੈਂ ਇਹੀ ਕਹਾਂਗਾ ਜਲੰਧਰ ਦੇ ਲੋਕਾਂ ਨੂੰ, ਉਹਨੂੰ ਦੇਖ ਕੇ, ਸੋਚ ਕੇ, ਸਮਝ ਕੇ ਵੋਟ ਦਈਓ, ਕਿਉਂਕਿ ਪਹਿਲੇ ਜੋ ਹਾਲਾਤ ਜਲੰਧਰ ਦੇ ਬਣੇ ਆ, ਅੱਜ ਅਸੀਂ ਬਹੁਤ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰ ਰਹੇ ਹਾਂ ਕਿ ਜਲੰਧਰ ਦਾ ਅੱਜ ਨਗਰ ਨਿਗਮ ਤੋਂ ਲੈ ਕੇ ਡੀਸੀ ਆਫਿਸ ਤੇ ਜੋ ਹਾਲਾਤ ਹੈ, ਤੁਸੀਂ ਸਾਰੇ ਮੇਰੇ ਮੀਡੀਆ ਦੇ ਸਾਥੀ ਜਾਣਦੇ ਹੋ, ਪਰ ਅੱਜ ਕਈ ਲੋਕ ਨਹੀਂ ਬੋਲਦੇ ਪਏ। ਤੁਸੀਂ ਦੇਖਿਆ ਕਿ ਜੋ ਸੱਚ ਸੀ, ਜਿੱਦਾਂ ਮੈਨੂੰ ਦਰਦ ਹੈ, ਉਦਾਂ ਹੀ ਮੇਰੇ ਇੱਕ ਕਲੀਗ, ਮੇਰੇ ਨਾਲ ਬਹੁਤ ਪਿਆਰ ਕਰਨ ਵਾਲੇ ਡਾਕਟਰ ਅਜੇ, ਜਿਨ੍ਹਾਂ ਨੇ ਦਸ ਦਿਨ ਪਹਿਲੇ ਅੰਮ੍ਰਿਤਸਰ ਦੇ ਵਿੱਚ ਜੋ ਸਰਕਾਰ ਦੀ ਸੱਚਾਈ ਸੀ ਉਹ ਜਨਤਾ ਵਿੱਚ ਲੈ ਕੇ ਆਂਦੀ, ਪਰ ਉਹਨਾਂ ਨੂੰ ਦਬਾਅ ਤੋਂ ਬਾਅਦ ਦੁਬਾਰਾ ਵੀਡੀਓ ਪਾਣੀ ਪਈ। ਇਹੀ ਗੱਲ ਹੈ, ਅੱਜ ਸਾਰੇ ਜਿਹੜੇ ਨੱਬੇ ਐਮਐਲਏ ਆ, ਉਹਨਾਂ ਦੇ ਦਿਲਾਂ ਦੇ ਵਿੱਚ ਇਹੀ ਗੱਲ ਹੈ। ਆਉਣ ਵਾਲੇ ਸਮੇਂ ਦੇ ਵਿੱਚ ਟਰਮ ਬਾਈ ਟਰਮ ਜ਼ਰੂਰ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਪਤਾ ਲੱਗੂਗੀ ਕਿ ਜਿਹੜਾ ਮੈਂ ਡਿਸੀਜਨ ਲਿਆ ਸੀ, ਕਿਸ ਕਰਕੇ ਲਿਆ ਸੀ। ਜੇ ਮੈਂ ਆਪਣੇ ਲੋਕਾਂ ਦੀ ਆਵਾਜ਼ ਨਹੀਂ ਉਠਾ ਸਕਦਾ, ਮੈਂ ਆਪਣੇ ਲੋਕਾਂ ਦੀ ਵਿਧਾਨ ਸਭਾ ਤੇ ਗੱਲ ਨਹੀਂ ਕਰ ਸਕਦਾ, ਜਦ ਮੈਂ ਗੱਲ ਰੱਖਣ ਦੀ ਕੋਸ਼ਿਸ਼ ਕਰਦਾ ਸੀ, ਛੱਤੀਸਗੜ੍ਹ ਦੀਆਂ ਤਾਕਤਾਂ, ਦਿੱਲੀ ਦੀਆਂ ਤਾਕਤਾਂ, ਹਰਿਆਣੇ ਦੀਆਂ ਤਾਕਤਾਂ, ਜਿਹੜੇ ਲੋਕ ਅੱਜ ਮੇਰੇ ਪੰਜਾਬ ਨੂੰ ਘੇਰ ਕੇ ਬੈਠੇ ਆ, ਉਹ ਸਿਰਫ ਤੇ ਸਿਰਫ ਜਿਹੜੀ ਚੀਜ਼ ਟਿਕ ਲਿਖੀ ਹੁੰਦੀ, ਦਿੱਲੀੋਂ WhatsApp ਤੇ ਜਿਹੜਾ ਮੈਸੇਜ ਆਂਦਾ ਸੀ ਜਾਂ ਸਪੀਕਰ ਸਾਹਿਬ ਵੱਲੋਂ ਜਿਹੜਾ ਮੈਸੇਜ ਆਂਦਾ, ਉਹੀ ਮੈਂਬਰ ਔਰ ਐਮਐਲਏ, ਮਿਨਿਸਟਰ ਉਸ ਹਾਊਸ 'ਚ ਬੋਲ ਸਕਦਾ ਸੀ, ਪਰ ਮੈਂ ਉਸ ਚੀਜ਼ ਦੇ ਨਾਲ ਨਹੀਂ ਕੰਪਰੋਮਾਈਜ਼ ਕੀਤਾ। ਇਸ ਕਰਕੇ ਅੱਜ ਮੈਂ ਤੁਹਾਡੇ ਸਾਹਮਣੇ ਖੜਾ। ਐਡਾ ਜਿਹੜਾ ਫੈਸਲਾ ਮੈਂ ਸੁਸ਼ੀਲ ਰਿੰਕੂ ਜੀ ਨੇ ਲਿਆ, ਇਹ ਸਿਰਫ ਤੇ ਸਿਰਫ ਆਪਣੇ ਲੋਕਾਂ ਦੇ ਕਰਕੇ। ਹੁਣ ਜਿਹੜਾ ਸਮੇਂ ਹੈ, ਆਪਣੇ ਲੋਕਾਂ ਦੇ ਲਈ ਜ਼ਰੂਰ ਬੋਲਾਂਗਾ ਵਿਧਾਨ ਸਭਾ ਦੇ ਵਿੱਚ। ਅਗਰ ਲੋਕ ਮੇਰੇ ਤੇ ਵਿਸ਼ਵਾਸ ਕਰਦੇ ਆ, ਮੈਨੂੰ ਮੌਕਾ ਦਿੰਦੇ ਆ, ਮੈਨੂੰ ਹੁਣ ਕੋਈ ਵੀ ਤਾਕਤਾਂ ਨਹੀਂ ਰੋਕ ਸਕਦੀਆਂ। ਮੈਂ ਆਪਣੇ ਹੱਕਾਂ ਦੀ ਲੜਾਈ ਲੜਨ ਦੇ ਲਈ ਜੋ ਕੇਂਦਰ ਤੋਂ ਜੋ ਪੈਸਾ ਚਾਹੀਦਾ, ਵੱਧ ਤੋਂ ਵੱਧ ਲੈ ਕੇ ਬੜੀ ਜਲਦੀ ਜਲੰਧਰ ਦਾ ਜਿਹੜੀ ਕਾਰਪੋਰੇਸ਼ਨ ਇਲੈਕਸ਼ਨ ਆਉਣ ਵਾਲੀ ਹੈ, ਜਲੰਧਰ ਦਾ ਜਿਹੜਾ ਮੇਅਰ ਹੈ ਉਹ ਭਾਰਤੀ ਜਨਤਾ ਪਾਰਟੀ ਦਾ ਬਣੇਗਾ। ਅੱਜ ਜਲੰਧਰ ਦੇ ਲੋਕ ਇਸ ਚੀਜ਼ ਨੂੰ ਸਿਰਫ ਇੰਤਜ਼ਾਰ ਕਰ ਰਹੇ ਆ। ਜਿੱਦਣ ਜਲੰਧਰ ਦੇ ਇਸ ਮੇਅਰ ਸਾਹਿਬ ਦੀ ਕੁਰਸੀ ਤੇ ਜਲੰਧਰ ਦੇ ਲੋਕਾਂ ਨੇ ਇੱਕ ਐਸਾ ਇਮਾਨਦਾਰ ਲੜਕਾ ਬਿਠਾ ਦਿੱਤਾ ਜਾਂ ਕੋਈ ਸੇਵਾ ਕਰਨ ਵਾਲਾ, ਤੇ ਮੈਨੂੰ ਪੂਰੀ ਉਮੀਦ ਹੈ ਕਿ ਕੇਂਦਰ ਵੱਲੋਂ ਭੇਜਿਆ ਸਮਾਰਟ ਸਿਟੀ ਦਾ ਜਿਹੜਾ ਪੈਸਾ ਹੈ, ਪਹਿਲੇ ਗਲਤ ਹੱਥਾਂ ਦੇ ਵਿੱਚ ਲੱਗਿਆ ਸੀ, ਹੁਣ ਚੰਗੇ ਹੱਥਾਂ 'ਚ ਆ ਕੇ ਜਲੰਧਰ ਸ਼ਹਿਰ ਦੀ ਜਿਹੜੀ ਤਰੱਕੀ ਦਾ ਡ੍ਰੀਮ ਲਿਆ ਸੀ, ਉਸ ਡ੍ਰੀਮ ਨੂੰ ਪੂਰਾ ਕਰਾਂਗੇ।